ਹਾਂਜੀ, ਇਸ ਤਰ੍ਹਾਂ ਹੈ ਕਿ ਕੱਲ੍ਹ ਇਹ ਸਾਡੇ ਧਿਆਨ 'ਚ ਆਇਆ ਸੀ ਕਿ ਜਗਰਾਉਂ 'ਚ ਇੱਕ ਫੈਮਿਲੀ ਗਈ ਹੈ, ਮਤਲਬ ਹਸਬੈਂਡ ਵਾਈਫ ਤੇ ਉਹਨਾਂ ਦੇ ਬੱਚੇ ਆ, ਨਾਲ ਮੇਰੇ ਖਿਆਲ ਉਹਨਾਂ ਦੀ ਸਿਸਟਰ ਦੇ ਬੱਚੇ ਹੈਗੇ ਆ, ਤੇ ਟੋਟਲ ਸੱਤ ਬੰਦੇ ਸੀਗੇ। ਤੇ ਸਿਵਲ ਹਸਪੀਟਲ ਜਗਰਾਉਂ ਗਏ ਸੀ ਤੇ ਉਹ ਹਿਸਟਰੀ ਦੇ ਰਹੇ ਸੀ ਕਿ ਵੀ ਜਿਹੜਾ ਛੋਟਾ ਬੱਚਾ ਹੈ, ਉਹਨੂੰ ਉਹਨਾਂ ਨੇ ਕੋਈ ਪਾਲਿਆ ਹੋਇਆ ਸੀ ਕੁੱਤਾ ਛੋਟਾ ਜਿਹਾ ਪੱਪੀ ਟਾਈਪ, ਵੀ ਉਹਨੇ 3 ਦਿਨ ਪਹਿਲੇ ਉਸ ਬੱਚੇ ਨੂੰ ਕੱਟਿਆ ਹੈ। ਤੇ ਉਹ ਵੈਕਸੀਨੇਸ਼ਨ ਲਗਾਉਣ ਗਏ ਸੀ, ਪਰ ਜਦੋਂ ਜਿਹੜਾ ਡਾਕਟਰ ਔਰ ਐਮਰਜੈਂਸੀ ਸੀ, ਉਹਨਾਂ ਨੇ ਉਹਨਾਂ ਨੂੰ ਸਿੰਪਟਮਸ ਪੁੱਛੇ ਤੇ ਉਹ ਸਿੰਪਟਮਸ ਇਹੋ ਜਿਹੇ ਦੇ ਰਹੇ ਸੀ ਕਿ ਡਾਕਟਰ ਨੂੰ ਥੋੜ੍ਹਾ ਜਿਹਾ ਸਸਪੀਸ਼ਨ ਹੋ ਗਿਆ ਕਿ ਵੀ ਕਿਤੇ ਇਹਨੂੰ ਰੇਬੀਜ਼ ਤੇ ਨਹੀਂ ਹੈ, ਠੀਕ ਹੈ। ਤੇ ਉਸ ਬੰਦੇ ਨੂੰ ਜਦੋਂ ਸਿੰਪਟਮਸ ਪੁੱਛੇ ਗਏ ਕਿ ਵੀ ਇਹ ਤੁਹਾਡੇ ਸਾਰੇ ਪਰਿਵਾਰ ਨੂੰ ਇਹ ਸਿੰਪਟਮਸ ਹੈ, ਤੇ ਉਹ ਬੰਦੇ ਨੇ ਉਸ ਟਾਈਮ ਤੇ ਕਿਹਾ ਕਿ ਹਾਂ, ਸਾਰੇ ਪਰਿਵਾਰ ਨੂੰ, ਜਿਵੇਂ ਹਾਈਪਰ ਸੈਲੀਵੇਸ਼ਨ ਹੋ ਰਹੀ ਹੈ ਜਾਂ ਸਪੀਚ ਵਿੱਚ ਪ੍ਰੋਬਲਮ ਹੋ ਰਹੀ ਹੈ, ਕਿ ਇਹ ਸਾਡੇ ਸਾਰੇ ਬੰਦਿਆਂ ਨੂੰ ਇਹ ਸਿੰਪਟਮਸ ਹੈਗੇ ਆ, ਇਨਕਲੂਡਿੰਗ ਜਿਹੜੇ ਬੱਚੇ ਹੈ। ਪਰ ਜਿਹੜੀ ਹਿਸਟਰੀ ਸੀ, ਉਹ ਸਾਨੂੰ ਕਿਤੇ ਨਾ ਕਿਤੇ ਲੱਗ ਰਹੀ ਸੀ, ਕਿਉਂਕਿ ਉਹ ਜਿਹੜਾ ਬੰਦਾ ਫੈਮਿਲੀ ਮੈਂਬਰ ਫਾਦਰ ਸੀਗਾ, ਉਹ ਕਹਿ ਰਿਹਾ ਸੀ ਮੈਨੂੰ 1.5-2 ਸਾਲ ਪਹਿਲੇ ਕੁੱਤੇ ਨੇ ਕੱਟਿਆ ਸੀ, ਹੁਣ ਇਹ ਬੱਚੇ ਨੂੰ ਕੱਟਿਆ ਖਾਲੀ 3 ਦਿਨ ਪਹਿਲੇ, ਹੈ ਨਾ। ਤੇ ਸਾਨੂੰ ਲੱਗ ਰਿਹਾ ਸੀ ਕਿ ਵੀ ਰੇਬੀਜ਼ ਨਹੀਂ ਹੈ, ਬਟ ਰੇਬੀਜ਼ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਵੀ ਇੱਕ ਬੜੀ ਨਾਮੁਰਾਦ ਬਿਮਾਰੀ ਹੈ, ਤੇ ਇੱਕ ਵਾਰੀ ਜੇ ਆਪਾਂ ਪ੍ਰੋਪਰਲੀ ਇਹਨੂੰ ਨਾ ਹੈਂਡਲ ਕਰੀਏ ਜਾਂ ਟਾਈਮ ਸਿਰ ਵੈਕਸੀਨੇਸ਼ਨ ਨਾ ਹੋਏ ਔਰ ਇੱਕ ਵਾਰੀ ਪੂਰੇ ਸਿੰਪਟਮਸ ਆ ਜਾਣ, ਤਾਂ ਫਿਰ ਉਹ ਕੁਛ ਵਾਪਸ ਮੁੜਨ ਦਾ ਕੋਈ ਸਕੋਪ ਨਹੀਂ ਹੁੰਦਾ। ਇਸ ਲਈ ਅਸੀਂ ਥੋੜ੍ਹਾ ਜਿਹਾ ਇਹਨੂੰ ਸੀਰੀਅਸਲੀ ਲੈ ਕੇ ਪੇਸ਼ੈਂਟ ਨੂੰ ਇੱਕ ਵਾਰੀ, ਕਿਉਂਕਿ ਸਾਡੇ ਕੋਲ ਟੈਸਟ ਇੱਥੇ ਉਪਲਬਧ ਨਹੀਂ ਹੈ ਇਹਨੂੰ ਕਨਫਰਮ ਕਰਨ ਲਈ, ਤੇ ਆਪਾਂ ਸਾਰੇ ਫੈਮਿਲੀ ਨੂੰ 108 ਦੇ ਰਾਹੀਂ ਆਪਾਂ PGI ਭੇਜਤਾ, ਕਿਉਂਕਿ ਟੈਸਟ ਜਾਂ ਤਾਂ ਅੰਮ੍ਰਿਤਸਰ ਹੋ ਸਕਦਾ ਜਾਂ PGI ਹੋ ਸਕਦਾ। ਤਾਂ ਅਸੀਂ ਥੋੜ੍ਹਾ ਜਿਹਾ ਇਹਨੂੰ ਓਵਰ ਕੌਸ਼ੀਅਸ ਹੋ ਕੇ ਆਪਾਂ ਭੇਜਤਾ। ਹਾਲਾਂਕਿ ਸਾਨੂੰ ਲੱਗ ਰਿਹਾ ਸੀ ਕਿ ਸਿੰਪਟਮਸ ਕਿਤੇ ਨਾ ਕਿਤੇ ਕਈ ਵਾਰੀ ਕੋਈ ਵਾਇਰਲ ਇਲਨੈਸ 'ਚ ਵੀ ਆ ਜਾਂਦੇ ਆ ਇਹੋ ਜਿਹੇ ਸਿੰਪਟਮਸ, ਜਾਂ ਕੋਈ ਕਈ ਵਾਰੀ ਖਾਣ ਪੀਣ 'ਚ ਇਨਫੈਕਸ਼ਨ ਹੋ ਜਾਏ, ਉਹਦੇ ਨਾਲ ਵੀ ਆ ਜਾਂਦੇ ਆ, ਬਟ ਅਸੀਂ ਇਹਨੂੰ ਥੋੜ੍ਹਾ ਜਿਹਾ ਕਨਫਰਮ ਕਰਨ ਲਈ ਫੈਮਿਲੀ ਨੂੰ PGI ਭੇਜਤਾ। ਤੇ ਅੱਜ PGI ਵਾਲਿਆਂ ਤੋਂ ਆ ਗਿਆ ਕਿ ਉਹਨਾਂ ਨੂੰ ਰੇਬੀਜ਼ ਨਹੀਂ ਹੈ ਔਰ ਉਹ ਫੈਮਿਲੀ ਵਾਪਸ ਆ ਗਈ।
ਮੈਮ, ਉਹਨਾਂ ਦੇ ਇੰਜੈਕਸ਼ਨ ਵਗੈਰਾ ਜਿਹੜੇ ਉਹਨਾਂ ਦੇ ਲਗਾਏ ਗਏ ਨੇ ਜਾਂ ਹੁਣ?
ਹਾਂ, ਉਹਨਾਂ ਨੂੰ ਅਸੀਂ ਹੁਣ ਅੱਜ ਇਹ ਏਰੀਆ ਜਿਹੜਾ ਹੈਗਾ, ਇਹ ਹਠੂਰ ਬਲਾਕ ਦੇ ਅੰਦਰ ਆਉਂਦਾ ਹੈ, ਤੇ SMO ਉਹਨਾਂ ਨੂੰ ਜਗਰਾਉਂ ਜਾ ਕੇ, ਪਰ ਇਹ ਜਗਰਾਉਂ ਦੇ ਨੇੜੇ ਹੈ, ਪਰ ਵੈਸੇ ਇਹ ਹਠੂਰ ਬਲਾਕ 'ਚ ਆਉਂਦਾ ਹੈ। ਤੇ ਹੁਣ ਉਹ ਗੱਲ ਹੋ ਗਈ ਹੈ SMO ਨਾਲ, ਉਹਨਾਂ ਨੂੰ ਕਿਹਾ ਕਿ ਫੈਮਿਲੀ ਨੂੰ ਪ੍ਰੋਪਰ ਜਿਹੜਾ ਰੇਬੀਜ਼ ਦਾ ਵੈਕਸੀਨ ਹੈ, ਉਹ ਪੂਰਾ ਕੋਰਸ ਦਿੱਤਾ ਜਾਏ, ਤੇ ਅੱਜ ਉਹ ਜਗਰਾਉਂ ਹੋ ਸਕਦਾ ਹਾਲੇ ਤੱਕ ਲੈ ਵੀ ਲਿਆ ਹੋਇਆ ਉਹਨਾਂ ਨੇ ਫਰਸਟ ਡੋਜ਼।
ਮੈਮ, ਉਹਨੂੰ ਮੋਨੀਟਰ ਵੀ ਕੀਤਾ ਜਾਊਗਾ ਅੱਗੇ, ਧਿਆਨ ਵੀ ਫਰਦਰ ਇਹਨਾਂ ਦਾ ਰੱਖਿਆ ਜਾਊਗਾ?
ਸਾਰੇ ਜਿਹੜੇ ਵੀ ਉੱਥੇ ਏਰੀਆ ਹੈ, ਸਾਡੀ ਐਪੀਡੈਮੋਲੋਜਿਸਟ ਵੀ ਕੱਲ੍ਹ ਗਈ ਸੀ, SMO ਹਠੂਰ ਡਾਕਟਰ ਅਮਨ ਇਹਨੂੰ ਬਹੁਤ ਐਕਟਿਵਲੀ ਫੋਲੋ ਕਰ ਰਹੇ ਹੈ, ਤੇ ਸਾਡੀ ਆਸ਼ਾ, ANMs, health worker ਸਭ ਨੇ ਜਾ ਕੇ ਉੱਥੇ ਅਸੀਂ, ਕਿਉਂਕਿ ਰਿਪੋਰਟ ਅੱਜ ਆਈ ਹੈ, ਅਸੀਂ ਕੱਲ੍ਹ ਹੀ ਸਾਰੀ ਐਕਟੀਵਿਟੀ ਕਰਤੀ ਸੀ ਔਰ ਸਕੂਲ ਵੀ ਗਏ ਆ, ਕਿਉਂਕਿ ਉਹ ਬੱਚੇ ਸਕੂਲ ਵੀ ਜਾਂਦੇ ਸੀ, ਤੇ ਉੱਥੇ ਵੀ ਉਹਨਾਂ ਨੇ ਕਿਹਾ ਕਿ ਬੱਚੇ ਬਿਲਕੁਲ ਠੀਕ ਠਾਕ ਸੀ, ਕਿਸੇ ਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈ। ਹਾਊਸ ਟੂ ਹਾਊਸ ਜਿਹੜੇ ਨੇੜੇ ਦੇ ਘਰ ਹੈ ਸਾਰੇ, ਅਸੀਂ ਉੱਥੇ ਅਵੇਅਰਨੈਸ ਐਕਟੀਵਿਟੀ ਵੀ ਕਰਤੀ ਹੈ ਔਰ ਸਕੂਲ 'ਚ ਵੀ ਕਰਤੀ ਹੈ, ਜਿੱਥੇ ਉਹ ਕੰਮ ਕਰਦਾ ਸੀ, ਸਾਰੀ ਜਗ੍ਹਾ ਕੁਛ ਇਹੋ ਜਿਹਾ ਹੈ ਨਹੀਂ। ਡਾਕਟਰ ਅਮਨ ਸ਼ਰਮਾ, SMO ਹਠੂਰ, ਖੁਦ ਉਸ ਘਰ 'ਚ ਜਾ ਕੇ ਉਹ ਕੁੱਤੇ ਨੂੰ ਵੀ ਦੇਖ ਕੇ ਆਏ ਹਾਂ।
ਜਦੋਂ ਇੱਕ ਖਬਰ ਸਾਹਮਣੇ ਆਈ ਸੀ, ਕਿਤੇ ਨਾ ਕਿਤੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਸੀ, ਕੀ ਮੈਸੇਜ ਜਿਹੜਾ ਉਹਨਾਂ ਇਲਾਕਾ ਨਿਵਾਸੀਆਂ ਨੂੰ ਸੁਨੇਹਾ?
ਹਾਂਜੀ, ਅਸੀਂ ਇਹੀ ਮੈਸੇਜ ਦਿਆਂਗੇ ਕਿ ਦੇਖੋ, ਜਦੋਂ ਵੀ ਕੁਝ ਇਸ ਤਰ੍ਹਾਂ ਪੈਨਿਕ ਕਰਨ ਦੀ ਲੋੜ ਨਹੀਂ ਹੁੰਦੀ, ਪਰ ਜੇ ਕਿਸੇ ਨੂੰ ਵੀ ਕੋਈ ਡੌਗ ਬਾਈਟ ਦੀ ਹਿਸਟਰੀ ਹੈ, ਚਾਹੇ ਉਹ ਸਟ੍ਰੇ ਡੌਗ ਹੋ, ਚਾਹੇ ਉਹ ਡੋਮੈਸਟਿਕ ਡੌਗ ਹੋ, ਚਾਹੇ ਉਹ ਡੌਗ ਪੂਰਾ ਵੈਕਸੀਨੇਟਿਡ ਹੈ, ਪਰ ਫਿਰ ਵੀ because rabies ਇਹੋ ਜਿਹੀ ਬਿਮਾਰੀ ਹੈ, ਜੇ ਕਿਸੇ ਨੂੰ ਹੋ ਜਾਏ ਤੇ ਫਿਰ there is no turning back। ਇਸ ਲਈ ਤੁਸੀਂ ਆਪਣੇ ਨੇੜੇ ਦੀ ਜਿਹੜੀ ਹੈਲਥ ਫੈਸਿਲਿਟੀ ਹੈ, ਚਾਹੇ ਉਹ ਆਮ ਆਦਮੀ ਕਲੀਨਿਕ ਹੈ, ਚਾਹੇ ਉਹ CHC ਹੈ, ਚਾਹੇ ਉਹ SDH ਹੈ, ਚਾਹੇ DH ਹੈ, ਸਾਰੀ ਜਗ੍ਹਾ ਜਿਹੜੀ ਸਾਡੀ ARV vaccine ਹੈ, ਅਵੇਲੇਬਲ ਹੈ ਤੇ ਉੱਥੇ ਜਾ ਕੇ ਇਹਨੂੰ ਹੀ ਆਪਣੀ ਵੈਕਸੀਨੇਸ਼ਨ ਔਰ ਪੂਰੀ ਜ਼ਰੂਰ ਕਰਾਉਣ, ਕਿਉਂਕਿ ਇਹ ਇੱਕ ਇਹੋ ਜਿਹੀ ਬਿਮਾਰੀ ਹੈ ਜਿੱਥੇ ਵੈਕਸੀਨੇਸ਼ਨ ਲੈਣ ਦਾ ਕੋਈ ਨੁਕਸਾਨ ਨਹੀਂ ਹੈ, but we should not be ignored, ਤੇ ਸਾਰਿਆਂ ਨੂੰ ਇਹ ਅਪੀਲ ਹੈਗੀ ਹੈ।